ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭਰਾ ਪਿੰਡ ਦੇ ਵਿੱਚ ਪਿਛਲੇ ਸੱਤਵੇਂ ਸਾਲ ਤੋਂ ਲੱਗ ਰਹੀ ਪੰਦਰਵਾੜਾ ਮੀਟਿੰਗ ਅੱਜ ਵੀ ਲਾਈ ਗਈ। ਭਰਵਾਂ ਇਕੱਠ ਵਾ ਮਾਵਾਂ ਭੈਣਾਂ ਦਾ, ਕਿਸਾਨਾਂ ਮਜ਼ਦੂਰਾਂ ਦਾ, ਨੌਜਵਾਨਾਂ ਦਾ। ਔਰ ਇਹ ਮੀਟਿੰਗ ਦੇ ਵਿੱਚ ਅੱਜ 31 ਅਗਸਤ ਨੂੰ ਜਿਹੜੀ 200 ਦਿਨ ਹੋ ਰਹੇ ਆ ਮੋਰਚਿਆਂ ਨੂੰ, ਉਹਨਾਂ ਦੀ ਤਿਆਰੀ ਕੀਤੀ ਗਈ ਹੈ, ਕਿਉਂਕਿ ਬਹੁਤ ਵੱਡੇ ਇਕੱਠ ਕਰਾਂਗੇ। ਸ਼ੰਭੂ, ਖਨੌਰੀ ਤੇ ਰਤਨਪੁਰਾ ਹਜ਼ਾਰਾਂ ਦੇ ਇਕੱਠ ਹੋਣਗੇ ਤੇ ਉਹਨਾਂ ਇਕੱਠਾਂ ਦੇ ਵਿੱਚ ਫੇਰ ਲਲਕਾਰਾ ਮਾਰਾਂਗੇ ਸਰਕਾਰ ਨੂੰ ਵੀ ਤਿਆਰ ਬਰ ਤਿਆਰ ਬੈਠੇ ਆ। ਜਿੰਨੀ ਦੇਰ ਐਮਐਸਪੀ ਗਰੰਟਡ ਦਾ ਕਾਨੂੰਨ ਨਹੀਂ ਬਣਦਾ, 700 ਰੁਪਈਆ ਦਿਹਾੜੀ ਤੇ 200 ਦਿਨ ਮਨਰੇਗਾ ਨਹੀਂ ਮਿਲਦੀ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਨਹੀਂ ਹੁੰਦਾ, WTO ਦੀ ਨੀਤੀਆਂ ਦੇ ਵਿੱਚੋਂ ਭਾਰਤ ਬਾਹਰ ਨਹੀਂ ਆਉਂਦਾ, 10,000 ਰੁਪਈਆ ਮਾਵਾਂ ਭੈਣਾਂ ਦੀ, ਕਿਸਾਨਾਂ ਮਜ਼ਦੂਰਾਂ ਦੀ ਬੁਢੇਪਾ ਪੈਨਸ਼ਨ ਨਹੀਂ ਲੱਗਦੀ, ਇਹ ਮੋਰਚੇ ਜਾਰੀ ਰਹਿਣਗੇ। ਪਰ ਇੱਕ ਅਪੀਲ ਖਾਸ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪਰਿਵਾਰ ਨੂੰ ਆ ਵੀ ਭਾਈ ਪੰਦਰਵਾੜਾ ਮੀਟਿੰਗ ਸਭਰਾ ਪਿੰਡ ਦੇ ਵਿੱਚ ਲਗਾਤਾਰ ਲੱਗ ਰਹੀ ਆ, ਤੁਸੀਂ ਵੀ ਆਪੋ ਆਪਣੇ ਪਿੰਡਾਂ ਦੇ ਵਿੱਚ ਪੰਦਰਵਾੜਾ ਮੀਟਿੰਗ ਸ਼ੁਰੂ ਕਰੋ। ਤੁਹਾਡੀਆਂ ਕਈ ਮੁਸ਼ਕਲਾਂ ਜਿਹੜੀਆਂ ਵਾ ਉਹ ਹੱਲ ਹੋ ਜਾਣਗੀਆਂ, ਕਿਉਂਕਿ ਜਦੋਂ ਮਾਵਾਂ ਭੈਣਾਂ, ਕਿਸਾਨ ਮਜ਼ਦੂਰ ਸਾਰੇ ਰਲ ਕੇ ਬਹਿਣਗੇ ਤੇ ਆਪਣੀਆਂ ਮੰਗਾਂ ਮਸਲਿਆਂ ਤੇ ਵਿਚਾਰ ਕਰਨਗੇ, ਜਿਹਦੇ ਵਿੱਚੋਂ ਸਭ ਤੋਂ ਵੱਡੀ ਲੋੜ ਇਸ ਟਾਈਮ ਤੇ ਆ ਵੀ ਚਿੱਪ ਵਾਲੇ ਮੀਟਰ ਸਰਕਾਰ ਲੈ ਕੇ ਆ ਰਹੀ ਆ ਤੇ ਕਹਿੰਦੇ ਇਹਦੇ ਤੋਂ ਬਗੈਰਾਂ ਗੁਜ਼ਾਰਾ ਨਹੀਂ ਲਾਵਾਂਗੇ। ਔਰ ਇਹਦੇ ਨਾਲ ਨਸ਼ਿਆਂ ਦਾ ਜਿਹੜਾ ਪ੍ਰਕੋਪ ਆ, ਕੀ ਤੁਹਾਡਾ ਮਨ ਮੰਨਦਾ ਵਾ ਵੀ ਸਰਕਾਰਾਂ ਨਸ਼ੇ ਖਤਮ ਕਰ ਦੇਣੀ ਆ? ਜੇ ਤੁਹਾਡਾ ਮਨ ਇਸ ਗੱਲ ਤੇ ਉਚਾਟ ਹੋ ਗਿਆ, ਨਹੀਂ ਮੰਨਦਾ ਵੀ ਸਰਕਾਰਾਂ ਨਸ਼ੇ ਖਤਮ ਨਹੀਂ ਕਰ ਸਕਦੀਆਂ, ਤੇ ਫਿਰ ਨਸ਼ੇ ਖਤਮ ਕਰਨ ਵਾਲੇ ਆਪਾਂ ਨੂੰ ਪਰਿਵਾਰਾਂ ਸਮੇਤ ਜਥੇਬੰਦ ਹੋਣਾ ਪਊਗਾ, ਘਰ ਘਰ ਗੱਲ ਲੈ ਕੇ ਜਾਣੀ ਪਊਗੀ। ਤੇ ਜਦੋਂ ਤੁਸੀਂ ਘਰ ਘਰ ਗੱਲ ਲੈ ਕੇ ਚਲੇ ਗਏ, ਫਿਰ ਜਿਹੜਾ ਨਾਪਾਕ ਗੱਠਜੋੜ ਬਣਿਆ ਨਸ਼ੇ ਵਿਕਾਉਣ ਵਾਲਿਆਂ ਦਾ, ਜਿਹਦੇ ਵਿੱਚ ਨਸ਼ੇ ਦੇ ਸੌਦਾਗਰ, ਪੁਲਿਸ ਤੇ ਸਿਆਸੀ ਲੋਕ ਰਲ ਕੇ ਬਾਜੀ ਖੇਡ ਰਹੇ ਆ, ਪੂਰੀਆਂ ਵੀਡੀਓ, ਪੂਰਾ ਕੁਝ ਸਾਹਮਣੇ ਆ ਰਿਹਾ ਵਾ। ਡਰੱਗ ਇੰਸਪੈਕਟਰ ਨਸ਼ੇ ਦੇ ਦੋਸ਼ ਦੇ ਵਿੱਚ ਫੜਿਆ ਜਾਂਦਾ ਵਾ ਤੇ ਉਹਦੀਆਂ ਜਾਇਦਾਦਾਂ ਦਾ ਕੋਈ ਪਤਾ ਨਹੀਂ ਲੱਗਦਾ ਕਿੰਨੀਆਂ ਕੁ ਬਣੀਆਂ ਵਾ। ਹੁਣ ਕੱਲਾ ਇੰਸਪੈਕਟਰ ਥੋੜਾ ਨਸ਼ਾ ਵਿਕਾਊਗਾ, ਉਹਦੇ ਪਿੱਛੇ ਕਿੰਨੀ ਲੌਬੀ ਆ, ਉਹਦੇ ਅੱਗੇ ਕਿੰਨੀ ਲੌਬੀ ਆ, ਇਹ ਸਾਰਾ ਕੁਝ ਤੁਹਾਨੂੰ ਨੰਗਿਆ ਕਰਨਾ ਪਊਗਾ। ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਨਸ਼ਾ ਵੀ ਭਜਾਉਣਾ ਵਾ ਔਰ ਇੱਥੇ ਜ਼ਮੀਨਾਂ ਵੀ ਬਚਾਉਣੀਆਂ ਵਾ। ਚਿੱਪ ਵਾਲੇ ਮੀਟਰ ਵੀ ਵਾਪਸ ਕਰਵਾ ਕੇ ਬਿਜਲੀ ਬੋਰਡ ਦਾ ਪਹਿਲਾ ਸਰੂਪ ਬਹਾਲ ਕਰਾਉਣਾ ਵਾ। ਆਓ ਏਕਾ ਤੇ ਸੰਘਰਸ਼, ਹਥਿਆਰ ਵੀ ਤੇ ਹੱਲ ਵੀ, ਇਕੱਠੇ ਹੋਈਏ, ਇਕੱਠੇ ਹੋ ਕੇ ਲੜੀਏ, ਜਿੱਤ ਪ੍ਰਾਪਤ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।